ਅੱਜ ਜਿਹੜੀ ਇਹ ਤੁਹਾਨੂੰ ਸਾਰਿਆਂ ਨੂੰ ਖੇਚਲ ਦਿੱਤੀ ਹੈ ਪਹਿਲਾਂ ਤੇ ਮੈਂ ਤੁਹਾਨੂੰ ਮਾਰ ਕਰਨਾ ਵੀ ਤੁਸੀਂ ਵੀ ਸਾਡੇ ਸ਼ਾਰਟਪੀਟ ਤੇ ਤੁਹਾਨੂੰ ਸੁਨੇਹਾ ਦਿੱਤਾ ਸਵੇਰੇ ਤੁਸੀਂ ਸਾਰੇ ਮੀਂਹ ਵਾਦੇ ਜਿੱਥੇ ਇਕੱਠੇ ਹੋਏ ਜੇ ਇਹ ਵੀ ਇੱਕ ਕਿਸਾਨਾਂ ਦੇ ਨਾਲ ਪੰਜਾਬੀਆਂ ਨੇ ਤੁਹਾਡੀ ਹਮਦਰਦੀ ਦਾ ਪ੍ਰਗਟਾਵਾ ਆ ਅੱਜ ਇਸ ਕਰਕੇ ਸਾਰੇ ਇਕੱਠੇ ਹੋਏ ਆ ਜਿੰਨੇ ਵੀ ਸਾਰੇ ਹਲਕਾ ਇੰਚਾਰਜ ਮਦਨਾ ਬੈਠੇ ਨੇ ਰਾਣਕਪੁਰ ਦੀ ਜਮੀਨ ਜਿਹੜੀ ਇਹਨਾਂ ਨੇ ਐਕਵਾਇਰ ਕੀਤੀ ਉੱਥੋਂ ਵੀ ਆਇਮੈਂਟੂ ਜੀ ਆਏ ਨੇ ਰਵੀ ਮੋਹਨ ਜੀ ਆਏ ਨੇ ਹਲਕਾ ਇੰਚਾਰਜ ਸਾਡੇ ਰਾਜਨ ਵੀਰ ਹੁਣੀ ਨੇ ਮਾਲ ਸਾਹਿਬ ਨੇ ਸਾਡੇ ਹੁਣੇ-ਹੁਣੇ ਆਏ ਪ੍ਰਧਾਨ ਜੀ ਨੇ ਮੀਤ ਪ੍ਰਧਾਨ ਬਣਾਏ ਨੇ ਸੰਧੂ ਸਾਹਿਬ ਤੇ ਸਾਰੇ ਮਹਜਨ ਸਾਹਿਬ ਇੱਥੇ ਨੇ ਅੱਜ ਸਾਰੇ ਤਾਂ ਇਕੱਠੇ ਹੋਏ ਆ ਕਿ ਸ਼੍ਰੋਮਣੀ ਕਲਦਨ ਨੇ ਬੜਾ ਵੱਡਾ ਪਿਛੇ ਲੈਣ ਅਪਰਾਲਾ ਕੀਤਾ ਕਿ ਜੋ ਲੈਂਡ ਅਕਵਾਇਰ ਕੀਤੀ ਗਈ ਉਹ ਕਿਸਾਨਾਂ ਨੇ ਬੜਾ ਵੱਡਾ ਤੱਕਾ ਸੀ ਕਿਉਂਕਿ ਕਿਸਾਨਾਂ ਨੂੰ ਕੋਈ ਸਰਕਾਰ ਦੇ ਹੀ ਨਹੀਂ ਰਹੀ ਜੇ ਪਹਿਲਾਂ ਤੇ ਇਹ ਲੋਕਾਂ ਨੂੰ ਸਮਝ ਨਹੀਂ ਕਿ ਸ਼ਾਇਦ ਉਹਨੂੰ ਕੋਈ 50 ਲੱਖ ਕਰੋੜ ਰੁਪਇਆ ਦੇਣਾ ਜਦੋਂ ਪਾਲਿਸੀ ਪੜੀ ਗਈ ਕੁਝ ਵੇਖਿਆ ਗਿਆ ਕਿ ਕਿਸਾਨਾਂ ਨੂੰ ਉਲਟੇ ਪੈਸੇ ਪਰ 1 ਏਕੜ ਕਰੋੜ ਰੁਪਇਆ ਲੈਣਾ ਉਹਨੂੰ ਡਿਵੈਲਪ ਕਰਨ ਦੀ ਤੇ ਸਿਰਫ ਕੋਈ 10 ਕਿ ਮਰਲੇ ਥਾ ਦੇਣਾ ਤੇ ਉਸ ਕਰਕੇ ਫਿਰ ਪ੍ਰਧਾਨ ਜੀ ਨੇ ਜਦੋਂ ਸਾਰੀ ਗੱਲ ਵੇਖੀ ਕਿ ਕਿਸਾਨ ਬੜੇ ਪਰੇਸ਼ਾਨ ਨੇ ਤੇ ਫਿਰ ਉਹਨਾਂ ਨੇ ਇਹ ਸਭ ਤੋਂ ਪਹਿਲਾਂ ਲੁਧਿਆਣਾ ਜਿੱਥੋਂ 24 25 ਹਜ਼ਾਰ ਏਕੜ ਜ਼ਮੀਨਾਂ ਨੂੰ ਲੈਣੀ ਸੀ ਉੱਥੇ ਬੜਾ ਵੱਡਾ ਅਕਾਲੀ ਦਲ ਨੇ ਧਰਨਾ ਦਿੱਤਾ। ਉਸ ਤੋਂ ਬਾਅਦ ਬਠਿੰਡੇ ਧਰਨਾ ਦਿੱਤਾ। ਫਿਰ ਪਟਿਆਲਾ ਦਿੱਤਾ। ਮੋਹਾਲੀ ਦਿੱਤਾ ਤੇ ਬੜਾ ਵੱਡਾ ਹੰਗਾਰਾ ਸਾਰੇ ਪੰਜਾਬ ਚੋਂ ਮਿਲਿਆ। ਤੇ ਕਿਸਾਨਾਂ ਨੂੰ ਵੀ ਮਾੜੀ ਮੁੱਠੀ ਇਹ ਜਿਹੜੇ ਬੰਦੇ ਡਿਪਰੈਸ਼ਨ ਚ ਜਾਣ ਨੂੰ ਤਿਆਰ ਹੀ ਹੋ ਰਾਤ ਮੜੀ ਕੇ ਅਕਾਲੀ ਦਲ ਨਾਲ ਖਲੋਤਾ ਹੈ। ਦੂਜੀਆਂ ਪਾਰਟੀਆਂ ਵਾਲੇ ਬਿਆਨ ਤੇ ਦਿੰਦੇ ਰਹੇ। ਪਰ ਸਾਹਮਣੇ ਕੋਈ ਨਹੀਂ ਆਇਆ। ਇਸ ਕਰਕੇ ਸਰਕਾਰ ਨੂੰ ਇਹ ਮਜਬੂਰ ਨੂੰ ਫਿਰ ਕਾਨੂੰਨ ਵਾਪਸ ਲੈਣਾ ਪਿਆ ਇੱਕ ਹੋਰ ਬੜਾ ਵੱਡਾ ਕੰਮ ਬਾਦਲ ਸਾਹਿਬ ਨੇ ਕੀਤਾ ਸੀਗਾ ਕਿ ਦਰਬਾਰ ਸਾਹਿਬ ਚ ਜਾ ਕੇ 31 ਤੀਨ ਨੂੰ ਅਰਦਾਸ ਕਰਕੇ ਉੱਥੋਂ ਅਸ਼ੀਰਵਾਦ ਲੈ ਕੇ ਇੱਕ ਮਹਾਲੀ ਉਥੇ ਅੰਮ੍ਰਿਤਸਰ ਗੁਰਦੁਆਰੇ ਤੋਂ ਇੱਕ ਮੋਰਚਾ ਸ਼ੁਰੂ ਕਰਨਾ ਸੀ ਕਿ 5-500 ਬੰਦਾ ਰੋਜ਼ ਜਾਏਗਾ ਤੇ ਸਭ ਤੋਂ ਪਹਿਲਾਂ ਪ੍ਰਧਾਨ ਜੀ ਨੇ ਉਹ ਸ਼ੁਰੂ ਕਰਨਾ ਸੀ ਤੇ ਕੇਜਰੀਵਾਲ ਸਾਹਿਬ ਜਿਹੜੇ ਨੇ ਉਹਨਾਂ ਦੀ ਕੋਠੀ ਤੱਕ ਹੁੰਦਾ ਜਾ ਕੇ ਰੌਣਾ ਕਰਨਾ ਇਹ ਸਾਰੀਆਂ ਗੱਲਾਂ ਨੂੰ ਮੁੱਖ ਰੱਖਦੇ ਆ ਇਹ ਫਿਰ ਸਰਕਾਰ ਨੇ ਹੁਣ ਜਿਹੜਾ ਇਹ ਇਹ ਕਾਨੂੰਨ ਵਾਪਸ ਲਿਆ ਤੇ ਅੱਜ ਮੇਰੀ ਗੱਲ ਇਹ ਇੱਕ ਹੋਰ ਬੇਨਤੀ ਹੈ ਵੀ ਪ੍ਰੈਸ ਦੇ ਵਿੱਚ ਇਹ ਗੱਲ ਕਹਿ ਦੇਣੀ ਕਿ ਨੋਟੀਫਿਕੇਸ਼ਨ ਕਰਤਾ ਕਿ ਅਸੀਂ ਇਹ ਪਾਲਿਸੀ ਜਿਹੜੀ ਆ ਇਹ ਡ੍ਰਾਪ ਕਰ ਦਿੱਤੀ ਹੈ ਸਿਰਫ ਇੰਨੀ ਗੱਲ ਨਾਲ ਨਹੀਂ ਤਸੱਲੀ ਹੁੰਦੀ ਇਹ ਬਕਾਇਦਾ ਤੌਰ ਤੇ ਕੈਬਨ ਵਿੱਚ ਲਿਆ ਕੇ ਇਹਨੂੰ ਡੀ ਨੋਟੀਫਿਕੇਸ਼ਨ ਕਰਨ ਤਾਂ ਜੋ ਪੱਕਾ ਕੰਮ ਹੋ ਜਾਈ। ਅਜੇ ਵੀ ਕਿਸਾਨਾਂ ਤੇ ਤਲਵਾਰ ਲਟਕ ਰਹੀ ਆ। ਵੀ ਇਹ ਕੰਮ ਠੰਡਾ ਕਰਕੇ ਕੋਈ ਕਿਸਾਨਾਂ ਨੂੰ ਇਲਾਜ ਦੇ ਕੇ ਦੁਬਾਰਾ ਨਾ ਇਹ ਗੱਲ ਕਰ ਲੈ। ਤੇ ਵੱਡਾ ਹੰਗਾਰਾ ਇਸ ਕਰਕੇ ਮਿਲਿਆ ਕਿ ਲੋਕ ਪੰਜਾਬ ਦੇ ਬੜੇ ਸਿਆਣੇ ਨੇ। ਵੀ ਜਿਹੜੀ ਜ਼ਮੀਨ ਹੋਣ ਅਕਵਾਇਰ ਹੋਈ ਆ ਇਹ ਹੈਗੀ 65000 ਇਕੜ। ਤੇ ਇਹ ਵੱਡੇ ਸ਼ਰਾਂ ਚ ਕੀਤੀ। ਹੁਣ ਸਾਡੇ ਗਰਦਾਸਪੁਰ ਵੀ ਜਲਾਇਆ। ਇੱਥੇ ਕਰਾਲਾ ਪਿੰਡ ਆ ਉਥੇ ਐਕਵਾਇਰ ਕੀਤੀ ਉਹਨਾਂ ਨਾਲ ਅੱਗੇ ਵੀ ਬੜਾ ਤੱਕਾ ਹੋਇਆ ਕਾਂਗਰਸ ਵਾਲੇ ਵੀ ਉਹਦੀ ਜ਼ਮੀਨ ਐਕਵਾਇਰ ਹੋਈ ਬੱਸ ਸਟੈਂਡ ਲਈ ਤੇ ਇਹਦਾ ਬਟਾਲੇ ਵੀ ਹੋਈ ਤੇ ਬਾਕੀ ਛੋਟੇ-ਛਾਟੇ ਮਿਊਂਸਿਕ ਕਮੇਟੀਆਂ ਜਿਹੜੀਆਂ ਇਹਨਾਂ ਨੇ ਫਿਰ ਉਹਦੇ ਦਿਵਾਲੇ ਵੀ ਹੋਣਾ ਸੀ ਤੇ ਉਹ ਇਸ ਕਰਕੇ ਲੋਕ ਸੜਨਾ ਸਾਰੇ ਤੁਰ ਪਏ ਤੇ ਬੜਾ ਵੱਡਾ ਹੰਗਾਰਾ ਮਿਲਿਆ ਇਸ ਕਰਕੇ ਇਹਨਾਂ ਨੇ ਵਾਪਸ ਕੀਤਾ ਤੇ ਤੁਹਾਨੂੰ ਅੱਜ ਖੇਚ ਦਿੱਤੀ ਹੈ ਕਿ ਤੁਹਾਡੇ ਰਹੀਂ ਸਾਰੇ ਪੰਜਾਬ ਦੇ ਕਿਸਾਨਾਂ ਨੂੰ ਇਹ ਵਿਸ਼ਵਾਸ ਦਿਉਨੇ ਆ ਕਿ ਕੋਈ ਵੀ ਸਰਕਾਰ ਵੱਲੋਂ ਕਿਸੇ ਲਈ ਧਕਾ ਹੋਏ ਅਕਾਲੀ ਦਲੋਂ ਦੇ ਨਾਲ ਡਟ ਕੇ ਰਹਿ ਗਿਆ ਪ੍ਰਧਾਨ ਸਾਹਿਬ ਦਾ ਆਦੇਸ਼ ਆ ਕਿ ਜਿੱਥੇ ਵੀ ਤੁਹਾਨੂੰ ਕੋਈ ਲੋੜ ਪੈਂਦੀ ਆ ਉਹਦੇ ਨਾਲ ਖਲੋ ਔਰ ਕਾਂਗਰਸ ਦੀਆਂ ਨੀਤੀਆਂ ਤੇ ਝਾੜੂ ਵਾਲੀ ਚੱਲੇ ਨਹੀਂ ਕਾਂਗਰਸ ਵਾਲੇ ਵੀ ਇਦਾਂ ਇੱਕ ਵਾਰ ਜਿੰਮੇਦਾਰ ਕਰਦੇ ਰਹੇ ਕਿਸੇ ਨੂੰ ਨਹੀਂ ਪੁੱਛਦੇ ਰਹੇ ਆ ਸਾਡੇ ਹਲਕੇ ਦੀ ਗੱਲ ਨਵੀਪੁਰ ਇਹ ਕਾਂਗਰਸ ਵਾਲੇ ਇੱਥੇ ਜ਼ਮੀਨ ਐਕਵਾਇਰ ਹੋਈ ਤੇ ਨਵੀਪੁਰ ਦੇ ਲੋਕ ਮੇਰੇ ਕੋਲ ਆਏ ਤੇ ਮੈਂ ਬਾਦਲ ਸਾਹਿਬ ਨੂੰ ਮਿਲਾਇਆ ਉਹਨੂੰ ਤੇ ਬਾਦਲ ਸਾਹਿਬ ਨੇ ਫਿਰ ਇਹ ਗੱਲ ਕਹੀ ਕਿ ਕੈਵਨਿਜ ਪਾਸ ਕਰਤਾ ਕਿ ਕਿਸੇ ਵੀ ਜ਼ਿਮੀਦਾਦੀ ਜ਼ਮੀਨ ਇੱਕ ਵਾਰ ਨਹੀਂ ਕੀਤੀ ਜਾਏਗੀ ਜਿੰਨਾ ਚਿਰ ਉਹ ਸਹਿਮਤੀ ਨਾ ਹੋਏ ਤੇ ਸਾਰੀ ਜ਼ਮੀਨ ਛੜਾਈ ਫੇਰਾ ਪੋਡਾ ਵਾਲੀ ਜ਼ਮੀਨ ਜਿਹੜੀ ਹੈ ਇਹ ਵੀ ਕਾਂਗਰਸ ਨੇ ਅਕਵਾਇਰ ਕੀਤੀ ਜਿੱਥੇ ਅੱਜਕੱਲ ਕੋਠੀਆਂ ਬਣ ਰਹੀਆਂ ਨੇ ਬਾਸਟੈਂਡ ਹੋਰ ਵੀ ਕਿਤੇ ਬਣ ਸਕਦਾ ਸੀ ਉਹ ਵੀ ਜ਼ਮੀਨ ਘਰਾਲੇ ਵਾਂ ਦੀ ਅਕਵਾਇਰ ਹੋਈ ਪਹਿਲਾਂ ਬਾਈਪਾਸ ਬਣਿਆ ਉਦੋਂ ਹੀ ਜ਼ਮੀਨ ਘਰਾਲੇ ਵਾਂ ਦੀ ਅਕਵਾਇਰ ਹੋਈ ਸੋ ਇਸ ਕਰਕੇ ਇਹ ਕਾਂਗਰਸ ਵਾਲੇ ਵੀ ਇਦਾਂ ਕਰਦੇ ਰਹੇ ਨੇ ਤਦੇ ਕਾਂਗਰਸ ਵਾਲੇ ਨਹੀਂ ਬੋਲਦੇ ਕਿਉਂਕਿ ਜੇ ਉਹ ਬੋਲਣਗੇ ਤੇ ਤੁਹਾਡੇ ਵਰਗੇ ਜਿਹੜੇ ਸੀਨੀਅਰ ਸਿਆਣੇ ਪੱਤਰਕਾਰ ਨੇ ਉਹਨਾਂ ਨੇ ਇਹ ਗੱਲ ਦਾ ਜਵਾਬ ਮੰਗਣਾ ਕਿ ਤੁਸੀਂ ਨਹੀਂ ਐਕਵਾਇਰ ਕੀਤੀ ਪੰਜਾਬ ਦੇ ਲੋਕਾਂ ਨੇ ਪੁੱਛਣਾ ਵੀ ਤੁਸੀਂ ਵੀ ਐਕਵਾਇਰ ਕਰਦੇ ਰਹੇ ਜੇ ਇਸ ਕਰਕੇ ਕਾਂਗਰਸ ਵਾਲੇ ਨਹੀਂ ਬੋਲੇ ਤੇ ਇਸ ਕਰਕੇ ਤੁਹਾਨੂੰ ਖੇਡ ਦਿੱਤੀ ਆ ਕਿ ਤੁਹਾਡੇ ਰਹੀਂ ਸਾਰੇ ਪੰਜਾਬ ਦੇ ਕਿਸਾਨਾਂ ਨੂੰ ਪੰਜਾਬੀਆਂ ਨੂੰ ਇਸ ਨੇਹਾ ਦੇਣਾ ਚਾਹੁੰਦੇ ਆ ਕਿਸੇ ਵਕਤ ਕੋਈ ਵੀ ਤੱਕਾ ਹੁੰਦਾ ਹੈ ਸ਼੍ਰੋਮਣੀ ਕਾਲੰਦਲ ਦੇ ਪ੍ਰਧਾਨ ਸਰਬੀਰ ਸਿੰਘ ਜੀ ਬਾਲ ਦੇ ਹਦਾਇਤਾਂ ਦੇ ਮੁਤਾਬਕ ਹਰ ਜ਼ਿਲ੍ਹੇ ਵਿੱਚ ਹਰ ਹਲਕੇ ਵਿੱਚ ਇੰਚਾਰਜੜੇ ਨੇ ਉਹ ਲੋਕਾਂ ਇਹ ਨਾਲ ਖੜੋਣਗੇ ਵੀ ਕੋ ਡਵੈਲਪਮੈਂਟ ਤਾਂ ਆ ਨਾ ਸਾਡੇ ਕੋਲ ਕਿਸਾਨ ਆਏ ਵੀ ਸਾਡੇ ਕੋਲ ਛੋਟ ਛੋਟੀਆਂ ਜ਼ਮੀਨਾਂ ਨੇ ਤੇ ਜੇ ਐਕਵਾਇਰ ਹੋ ਗਈਆਂ ਅਸੀਂ ਜਾਣਾ ਕਿੱਧਰ ਨੂੰ ਕਿਉਂਕਿ ਪੈਸਾ ਤਾਂ ਕੋਈ ਮਿਲਦੀ ਰਿਆ ਜਾਂ ਤੇ ਕੋਈ ਉਹਨਾਂ ਮੁੱਲ ਤੈਅ ਕਰ ਦੇ ਉਹਨਾਂ ਨੂੰ ਕੋਈ ਪੈਸੇ ਮਿਲਦੇ ਉਹ ਉਹ ਕੋਈ ਜਾ ਕੇ ਜਿੱਦਾਂ ਪਹਿਲਾਂ ਵੀ ਕਿਸੇ ਵਕਤ ਸੁਣਦੇ ਰਹੇ ਆ ਵੀ ਇੱਧਰ ਕਿਉਂ ਜ਼ਮੀਨ ਜੇ ਕਿਤੇ ਸ਼ਹਿਰ ਕਿਸੇ ਜੇ ਐਕਵਾਇਰ ਹੋਈ ਆ ਤੇ ਦੀਨਾਨਗਰ ਆਲ ਜਾ ਕੇ ਗਾਂਨ ਰੋਡ ਆਲ ਜਾ ਕੇ ਸਾਡੇ ਜ਼ਿਲ੍ਹੇ ਚ ਉੱਥੇ ਸਸਤੀਆਂ ਜ਼ਮੀਨਾਂ ਲੈ ਲੈਂਦੇ ਹੀ ਤੇ ਜਿਹਨੂੰ ਉਹਨੂੰ ਮਿਲਣਾ ਹੀ ਕੁਛ ਨਹੀਂ ਤੇ ਉਲਟਾ ਇਹਨਾਂ ਨੇ ਕਹਿਤਾ ਵੀ ਕਰੋੜ ਰੁਪਏ ਤੁਹਾਡੇ ਕੋਲ ਲੈਣਾ ਉਹਨੂੰ ਡਵੈਲਪ ਕਰਨ ਵਾਸਤੇ ਤੇ ਇਸ ਕਰਕੇ ਫਿਰ ਲੋਕ ਜਿਹੜੇ ਲਾਮਬੰਦ ਹੋਏ ਤੇ ਇਕੱਲੀ ਦਲ ਨੇ ਫਿਰ ਸਟੈਂਡ ਲਿਆ ਤੇ ਉਹ ਅੱਜ ਸਟੈਂਡ ਸਾਡਾ ਕਾਮਯਾਬ ਹੋਇਆ ਗਾਂ ਵੀ ਨਾਲ ਆ ਕਿਸਾਨਾਂ ਦੇ